ਅਗਲੇ 5 ਮਿੰਟਾਂ ਦੇ ਵਿੱਚ ਨਾ ਤੁਹਾਨੂੰ ਤੁਹਾਡੀ ਰਿਐਲਿਟੀ ਪਤਾ ਲੱਗੂਗੀ ਕਿ ਤੁਸੀਂ ਕੌਣ ਹੋ, ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਅਸਲੀਅਤ ਕੀ ਆ। ਆਹ ਇੱਕ ਫੋਟੋ ਸੀਗੀ ਦਿਲਜੀਤ ਨੇ ਪਾਈ ਸੀ ਪਿਛਲੇ ਹਫਤੇ, ਜਿਹਦੇ ਵਿੱਚ ਉਹ Border 2 ਜਿਹੜੀ ਉਹਦੀ ਆਉਣ ਵਾਲੀ ਫਿਲਮ ਹੈ ਉਹਦੇ ਕਲਾਕਾਰਾਂ ਨਾਲ ਨਜ਼ਰ ਆ ਰਿਹਾ, ਜਿਹਦੇ ਵਿੱਚ ਸੰਨੀ ਦਿਓਲ ਵੀ ਆ ਅਤੇ ਵਰੁਣ ਧਵਨ ਵੀ ਆ, ਇੱਕ ਕਲਾਕਾਰ ਹੋਰ ਆ। ਹੁਣ ਇਸ ਪੋਸਟ ਦੇ ਹੇਠਾਂ ਨਾ ਕਮੈਂਟ ਹੈ ਜਿਹੜੇ, ਉਹ ਜਿਹੜੇ ਕਮੈਂਟ ਆ ਨਾ ਉਹ ਸਾਰੇ ਪੰਜਾਬੀਆਂ ਦੇ ਕੀਤੇ ਹੋਏ ਆ, ਸਿੱਖਾਂ ਦੇ ਖਾਸ ਕਰਕੇ। ਤੇ ਉਹ ਕਮੈਂਟਾਂ 'ਚ ਪਤਾ ਕੀ ਲਿਖਿਆ ਹੋਇਆ? ਕੌਮ ਦਾ ਗੱਦਾਰ ਦਿਲਜੀਤ, ਤੇਰੇ ਤੋਂ ਆਹ ਉਮੀਦ ਨਹੀਂ ਸੀ, ਤੂੰ ਪੰਜਾਬ ਦਾ ਖਾ ਕੇ ਪੰਜਾਬ ਨਾਲ ਐਂ ਕੀਤੀ, ਆਹ ਗੱਦਾਰ ਨਾਲ ਕਿਉਂ ਬੈਠਾ, ਆਹ ਸੰਨੀ ਦਿਓਲ ਨਾਲ ਕੰਮ ਕਰਕੇ ਤੂੰ ਪੰਜਾਬ ਨਾਲ ਗੱਦਾਰੀ ਕੀਤੀ ਆ, ਬਸ ਪੈਸੇ ਲਈ ਬਣ ਗਿਆ ਗੱਦਾਰਾਂ ਦਾ। ਤੇ ਇਹ ਸਾਰੇ ਕਮੈਂਟ ਕਿਹਦੇ ਸੀਗੇ? ਪੰਜਾਬੀਆਂ ਦੇ, ਸਿੱਖਾਂ ਦੇ ਖਾਸ ਕਰਕੇ। ਹੁਣ ਇਸੇ ਹਫਤੇ ਦਿਲਜੀਤ ਦੀ ਇੱਕ ਹੋਰ ਫਿਲਮ Sardar ji 3 ਦਾ ਟ੍ਰੇਲਰ ਆ ਜਾਂਦਾ ਤੇ ਇਹਦੇ ਵਿੱਚ ਕਿਹਨਾਂ ਦੇ ਕਮੈਂਟ ਨੇ? ਹਿੰਦੀ ਵਾਲਿਆਂ ਦੇ ਨੇ। ਤੇ ਉਹ ਹੁਣ ਕਹਿ ਰਹੇ ਨੇ ਦਿਲਜੀਤ ਤੂੰ ਗੱਦਾਰ ਹੈ, ਤੁਮ ਗੱਦਾਰ ਹੋ, ਤੁਮ ਦੇਸ਼ ਕੇ ਗੱਦਾਰ ਹੋ, ਤੁਮਨੇ ਇੱਕ ਪਾਕਿਸਤਾਨੀ ਐਕਟਰਸ ਕੇ ਸਾਥ ਕੈਸੇ ਕੰਮ ਕੀਆ, ਤੁਮ ਇੰਡੀਅਨ ਨਹੀਂ ਹੋ, ਤੂੰ ਦੇਸ਼ ਦਾ ਗੱਦਾਰ ਹੈ, ਦੇਸ਼ ਧਰੋਹੀ ਹੈ, ਤੂੰ ਇੰਡੀਅਨ ਹੋ ਕੇ ਪਾਕਿਸਤਾਨੀ ਨਾਲ ਕਿਵੇਂ ਕੰਮ ਕਰ ਸਕਦਾ। ਹੁਣ ਇਹਦੇ ਹੇਠਾਂ ਆਓ ਜੇ ਕਮੈਂਟ ਆ। ਹੁਣ ਤੁਸੀਂ ਮੈਨੂੰ ਦੱਸ ਦਿਓ ਵੀ ਆਰਟਿਸਟ ਕਰੇ ਕੀ? ਕੀ ਆਰਟਿਸਟ ਘਰੇ ਬਹਿ ਜੇ? ਕੀ ਦਿਲਜੀਤ ਘਰੇ ਬਹਿ ਜੇ ਸਾਰਾ ਕੁਝ ਛੱਡ ਕੇ? ਕੋਈ ਵੀ ਕੰਮ ਕਰਨ ਤੋਂ ਪਹਿਲਾਂ ਕੀ ਉਹਨੂੰ ਪਹਿਲਾਂ ਇੱਕ ਸਰਟੀਫਿਕੇਟ ਲੈ ਲੈਣਾ ਚਾਹੀਦਾ ਸਾਰਿਆਂ ਤੋਂ ਵੀ ਭਾਈ ਮੈਨੂੰ ਦੱਸ ਦਿਓ ਕਿਹੜਾ ਕੰਮ ਕਰਕੇ ਮੈਂ ਗੱਦਾਰ ਬਣ ਸਕਦਾ ਤੇ ਕਿਹੜਾ ਕੰਮ ਕਰਕੇ ਮੈਂ ਮਹਾਨ ਬਣ ਸਕਦਾ। ਤੇ ਜਿਹੜਿਆਂ ਨੇ ਪਹਿਲਾਂ ਕਮੈਂਟ ਕੀਤੇ ਸੀ ਨਾ ਉਹ ਸੰਨੀ ਦਿਓਲ ਵਾਲੀ ਪੋਸਟ ਦੇ ਹੇਠਾਂ, ਜਿਹੜੇ ਉਹਨੂੰ ਗੱਦਾਰ ਕਹਿ ਰਹੇ ਸੀਗੇ, ਉਹੀ ਲੋਕ ਹੁਣ ਵਾਲੇ ਮੈਟਰ ਦੇ ਵਿੱਚ ਉਹ ਦਿਲਜੀਤ ਦੇ ਨਾਲ ਖੜੇ ਆ, ਉਹਦੇ ਹਮਾਇਤੀ ਬਣੇ ਹੋਏ ਆ ਤੇ ਕਹਿੰਦੇ ਆ ਕਿ ਆਹ ਸਾਰਾ ਕੁਝ ਤਾਂ ਹੋ ਰਿਹਾ ਕਿਉਂਕਿ ਦਿਲਜੀਤ ਇੱਕ ਸਰਦਾਰ ਹੈ, ਕਿਉਂਕਿ ਦਿਲਜੀਤ ਸਿੱਖ ਹੈ, ਇਸੇ ਲਈ ਉਹਨੂੰ ਐਂਟੀ ਨੈਸ਼ਨਲ ਆਖਿਆ ਜਾ ਰਿਹਾ। ਪਹਿਲਾਂ ਵੀ ਉਹ ਸਿੱਖ ਹੀ ਸੀਗਾ, ਜਦੋਂ ਉਹਨੇ ਸੰਨੀ ਦਿਓਲ ਨਾਲ ਫਿਲਮ ਸਾਈਨ ਕੀਤੀ ਸੀ ਉਦੋਂ ਵੀ ਉਹ ਸਿੱਖ ਹੀ ਸੀ, Border 2 ਵਿੱਚ ਵੀ ਉਹ ਸਿੱਖ ਹੀ ਆ, ਉਹ ਸਰਦਾਰ ਹੀ ਆ, ਉਹ ਵੀ ਹੋਰ ਬੰਦਾ ਨਹੀਂ ਆ। ਜਦੋਂ ਤੁਸੀਂ ਉਹਨੂੰ ਗੱਦਾਰ ਦਾ ਸਰਟੀਫਿਕੇਟ ਦੇ ਰਹੇ ਸੀ ਉਦੋਂ ਵੀ ਉਹ ਸਿੱਖ ਹੀ ਸੀ ਤੇ ਹੁਣ ਵੀ ਉਹ ਸਿੱਖ ਹੀ ਆ। ਤੇ ਜਿਹੜੇ ਹੁਣ ਉਹਨੂੰ ਐਂਟੀ ਨੈਸ਼ਨਲ ਕਹਿ ਰਹੇ, ਜਿਹੜੇ ਉਦੋਂ ਪ੍ਰਾਊਡ ਫੀਲ ਕਰ ਰਹੇ ਸੀ, ਉਹ ਉਦੋਂ ਇੰਡੀਅਨ ਹੀ ਸੀਗਾ ਜਦੋਂ ਕੋਚੇਲਾ 'ਚ ਗਿਆ ਸੀ, ਜਦੋਂ ਮੈਟ ਗਾਲਾ ਦੇ ਵਿੱਚ ਉਹਨੇ ਭਾਰਤ ਦਾ ਨਾਮ ਰੋਸ਼ਨ ਕੀਤਾ ਸੀ ਨਾ, ਉਦੋਂ ਵੀ ਉਹੀ ਇੰਡੀਅਨ ਹੀ ਸੀਗਾ ਤੇ ਹੁਣ ਵੀ ਉਹੀ ਇੰਡੀਅਨ ਹੈ। ਸਿਰਫ ਤੁਸੀਂ ਆਪਣੇ ਬਾਰੇ ਸੋਚੋ ਕਿ ਤੁਸੀਂ ਕੌਣ ਹੋ, ਉਹਨੂੰ ਗੱਦਾਰ ਦਾ ਸਰਟੀਫਿਕੇਟ ਦੇਣ ਵਾਲੇ ਤੁਸੀਂ ਕੌਣ ਹੁੰਦੇ ਹੋ? ਕਿ ਮੈਂ ਸਿਰਫ ਹਿੰਦੀ ਵਾਲਿਆਂ ਤੋਂ ਨਹੀਂ ਪੁੱਛ ਰਿਹਾ, ਜਿਹੜੇ ਇੰਡੀਅਨ ਬਣਦੇ ਆ ਉਹਨਾਂ ਤੋਂ ਨਹੀਂ ਪੁੱਛ ਰਿਹਾ, ਮੈਂ ਤੁਹਾਡੇ ਤੋਂ ਪੁੱਛ ਰਿਹਾ ਜਿਹੜੇ ਪੰਜਾਬੀ ਕਹਾਉਂਦੇ ਆ ਆਪਦੇ ਆਪ ਨੂੰ, ਵੀ ਜੇ ਕਿਸੇ ਕਲਾਕਾਰ ਨੇ ਹਿੰਦੀ ਵਾਲੇ ਨਾਲ ਕੰਮ ਕਰ ਲਿਆ ਤਾਂ ਉਹ ਇੱਧਰ ਗੱਦਾਰ ਬਣ ਜਾਂਦਾ।
ਠੀਕ ਆ ਨਾ? ਤੇ ਜੇ ਕਿਸੇ ਨੇ ਇੱਧਰ ਵਾਲੇ ਨਾਲ ਕੰਮ ਕਰ ਲਿਆ ਤਾਂ ਉਹ ਉੱਧਰ ਗੱਦਾਰ ਬਣ ਜਾਂਦਾ। ਫਿਰ ਯਾਰ ਉਹ ਜਾਣ ਕਿੱਥੇ? ਮੇਰਾ ਇੱਕ ਹੀ ਸਵਾਲ ਆ ਸਾਰਿਆਂ ਤੋਂ ਕਿ ਅਗਲੇ ਘਰੇ ਬਹਿ ਜਾਣ। ਪਹਿਲਾਂ ਇੱਕ ਸੰਸਥਾ ਮੇਰੇ ਖਿਆਲ ਨਾਲ ਤੁਹਾਡੇ ਤੋਂ ਇੱਕ ਸਰਟੀਫਿਕੇਟ ਸਾਈਨ ਕਰਵਾ ਲੈਣਾ ਚਾਹੀਦਾ ਸਾਰਿਆਂ ਤੋਂ ਜਿਹੜੇ ਗੱਦਾਰ ਕਹਿ ਦਿੰਦੇ ਨੇ ਮਿੰਟ ਮਿੰਟ ਤੇ ਕਿਸੇ ਨੂੰ। ਤੇ ਜਿਹੜੇ ਉਹਨਾਂ ਨੂੰ ਗੱਦਾਰ ਇਹ ਕਹਿੰਦੇ ਹੋ ਤੁਸੀਂ, ਤੁਸੀਂ ਜ਼ਿੰਦਗੀ ਵਿੱਚ ਕੀ ਕੀਤਾ ਪਹਿਲਾਂ ਇਹ ਦੱਸੋ। ਉਹਨਾਂ ਨੂੰ ਗੱਦਾਰ ਕਹਿਣ ਤੋਂ ਪਹਿਲਾਂ ਇਹ ਦੱਸੋ ਤੁਸੀਂ ਜ਼ਿੰਦਗੀ ਵਿੱਚ ਕੀ ਉਖਾੜਿਆ। ਉਹ ਤਾਂ ਕੁਝ ਕੰਮ ਕਰਕੇ ਇੱਥੋਂ ਤੱਕ ਪਹੁੰਚੇ ਨੇ, ਤੁਸੀਂ ਸਿਰਫ ਸਰਟੀਫਿਕੇਟ ਦੇਣਾ ਜਾਣਦੇ ਹੋ ਗੱਦਾਰੀ ਦਾ। ਤੇ ਤੁਸੀਂ ਉਹਨਾਂ ਲੋਕਾਂ ਨੂੰ ਸਰਟੀਫਿਕੇਟ ਦਿੱਤਾ ਹੈ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਲਈ ਸਭ ਤੋਂ ਵੱਧ ਕੰਮ ਕੀਤਾ ਸੀਗਾ, ਜਾਂ ਫਿਰ ਤੁਸੀਂ ਉਹਨਾਂ ਲੋਕਾਂ ਨੂੰ ਐਂਟੀ ਨੈਸ਼ਨਲ ਤੱਕ ਆਖਿਆ ਜਿਨ੍ਹਾਂ ਨੇ ਇਸ ਦੇਸ਼ ਲਈ ਸਭ ਕੁਝ ਕੁਰਬਾਨ ਕਰ ਦਿੱਤਾ ਸੀ ਆਪਦਾ, ਉਹਨਾਂ ਲੋਕਾਂ ਨੂੰ ਵੀ ਐਂਟੀ ਨੈਸ਼ਨਲ ਕਹਿ ਦਿੱਤਾ ਗਿਆ ਤੇ ਉਹਨਾਂ ਲੋਕਾਂ ਨੂੰ ਵੀ ਪੰਜਾਬ ਦਾ ਗੱਦਾਰ ਕਹਿ ਦਿੱਤਾ ਗਿਆ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਜਾਬ ਲਈ ਦੇ ਦਿੱਤੀ। ਤੁਸੀਂ ਗੁਰਦਾਸ ਮਾਨ ਵਰਗੇ ਲੈਜੈਂਡ ਬੰਦੇ ਨੂੰ ਵੀ ਗੱਦਾਰ ਦਾ ਤਗਮਾ ਦੇ ਦਿੱਤਾ ਸੀ। ਉਹਨਾਂ ਲੋਕਾਂ ਪਿੱਛੇ ਲੱਗ ਕੇ ਜਿਹੜੇ ਅੱਜ ਕੱਲ੍ਹ ਆਪਦੇ ਆਪ ਨੂੰ ਪੰਜਾਬੀ ਮਾਂ ਬੋਲੀ ਦੇ ਠੇਕੇਦਾਰ ਸਮਝਦੇ ਆ, ਰਖਵਾਲੇ ਸਮਝਦੇ ਆ, ਜਿਨ੍ਹਾਂ ਨੇ ਆਪ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗੁਨਾਹ ਕੀਤੇ ਆ, ਕਿੰਨੇ ਕੁ ਵੱਡੇ ਵੱਡੇ ਕ੍ਰਾਈਮ ਕੀਤੇ ਆ ਤੇ ਹੁਣ ਖੁਦ ਨੂੰ ਮਾਂ ਬੋਲੀ ਦੇ ਰਖਵਾਲੇ ਸਮਝਦੇ ਆ, ਉਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਇੱਕ ਐਸੇ ਬੰਦੇ ਨੂੰ ਗੱਦਾਰ ਦਾ ਤਗਮਾ ਦਿੱਤਾ ਸੀ ਜਿਹਦੇ ਬਰਾਬਰ ਪੰਜਾਬੀ ਮਾਂ ਬੋਲੀ ਲਈ ਮੈਨੂੰ ਨਹੀਂ ਲੱਗਦਾ ਵੀ ਹੋਰ ਕਿਸੇ ਆਰਟਿਸਟ ਨੇ ਕੁਝ ਕੀਤਾ ਹੋਣਾ, ਜਿਹਦੇ ਕਰਕੇ ਬਹੁਤ ਸਾਰੇ ਹਿੰਦੀ ਸਟੇਟਾਂ ਦੇ ਵਿੱਚ ਲੋਕ ਪੰਜਾਬੀ ਗਾਣੇ ਸੁਣਦੇ ਆ, ਪੰਜਾਬੀ ਭਾਸ਼ਾ ਜਾਣਦੇ ਆ, ਪੰਜਾਬੀ ਤੁਹਾਡੀ ਬੋਲੀ ਜਾਣਦੇ ਆ ਨਾ ਅਗਰ ਕੁਝ, ਤਾਂ ਉਹ ਇਹਨਾਂ ਕਲਾਕਾਰਾਂ ਕਰਕੇ ਜਾਣਦੇ ਆ, ਗੁਰਦਾਸ ਮਾਨ ਵਰਗੇ, ਦਿਲਜੀਤ ਵਰਗੇ ਜਾਂ ਕੁਝ ਹੋਰ ਜਿਨ੍ਹਾਂ ਨੂੰ ਕਿ ਉੱਧਰ ਸੁਣਿਆ ਜਾਂਦਾ। ਉੱਧਰ ਕਈਆਂ ਦੀ ਬਹੁਤ ਰਿਸਪੈਕਟ ਆ ਪਰ ਇੱਧਰ ਨਹੀਂ ਮਿਲਦੀ, ਇੱਧਰ ਤੁਸੀਂ ਉਹਨਾਂ ਨੂੰ ਗੱਦਾਰ ਬਣਾ ਦਿੱਤਾ। ਤੇ ਦਿਲਜੀਤ ਬਾਰੇ ਤਾਂ ਵਿਚਾਰੇ ਨਾਲ ਪਤਾ ਨਹੀਂ ਉਹ ਜੀ ਕੀ ਗੱਲ, ਉਹ ਕੁਛ ਮਰਜ਼ੀ ਕਰੀ ਜਾਵੇ, ਜਿੰਨਾ ਮਰਜ਼ੀ ਕਰ ਲੇ, ਦੇਸ਼ ਲਈ ਕਰ ਲੇ, ਪੰਜਾਬ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ, ਲੋਕਾਂ ਦਾ ਢਿੱਡ ਨਹੀਂ ਭਰਨਾ। ਲੋਕਾਂ ਨੇ ਕੋਈ ਨਾ ਕੋਈ ਨੁਕਸ ਉਹਦੇ ਵਿੱਚ ਕੱਢੀ ਜਾਣਾ, ਕਦੇ ਉਹਨੂੰ ਇਲੂਮੀਨਾਟੀ ਨਾਲ ਜੋੜ ਦੇਣਗੇ, ਕਦੇ ਉਹਨੂੰ ਕਹਿਣਗੇ ਤੂੰ ਆਹ ਕਿਉਂ ਕੀਤਾ, ਸਿੱਖ ਘੇਰ ਲੈਂਦੇ ਆ, ਅਕਾਲ ਤਖਤ ਸਾਹਿਬ ਤੇ ਬੁਲਾ ਕੇ ਮਾਫੀਆਂ ਮੰਗਾ ਦਿੰਦੇ ਆ। ਭਾਵੇਂ ਉਹ 84 ਦੇ ਉੱਪਰ ਫਿਲਮ ਬਣਾ ਦੇਵੇ, ਭਾਵੇਂ ਉਹ ਵਰਲਡ ਵਾਰ ਦੇ ਸ਼ਹੀਦਾਂ ਦੇ ਉੱਤੇ ਫਿਲਮ ਬਣਾ ਦੇਵੇ, ਭਾਵੇਂ ਉਹ ਪੰਜਾਬ 95 ਬਣਾ ਦੇਵੇ, ਤਾਂ ਵੀ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਅਗਰ ਨਿੱਕੀ ਜਿਹੀ ਵੀ ਕੋਈ ਮਾੜੀ ਮੋਟੀ ਗਲਤੀ ਹੋ ਜੇ ਜਾਂ ਜਿਹੜੀ ਗਲਤੀ ਹੁੰਦੀ ਵੀ ਨਹੀਂ, ਤਾਂ ਵੀ ਤੁਸੀਂ ਮਿੰਟ ਲਾਉਂਗੇ ਉਹਨੂੰ ਗੱਦਾਰ ਬਣਾਉਣੇ ਹੋ। ਆਹ ਸੰਨੀ ਦਿਓਲ ਵਾਲੇ ਮੈਟਰ ਵਿੱਚ ਹੁਣ Border 2 ਵਿੱਚ ਦੇਖ ਹੀ ਲਿਆ। ਇਹ ਆਪਣੀ ਰਿਐਲਿਟੀ ਹੈ, ਇਹ ਤੁਹਾਡੀ ਰਿਐਲਿਟੀ ਹੈ, ਇਹ ਉਹਨਾਂ ਦਾ ਕਸੂਰ ਨਹੀਂ ਹੈ। ਪਹਿਲਾਂ ਆਪਣੇ ਤੇ ਦੇਖ ਲਓ ਕਿ ਆਪਾਂ ਕਿੱਥੇ ਜੇ ਖੜੇ ਹਾਂ, ਉਹਨਾਂ ਨੂੰ ਗੱਦਾਰੀ ਦਾ ਸਰਟੀਫਿਕੇਟ ਦੇਣ ਵਾਲੇ ਆਪਾਂ ਕੌਣ ਹੁੰਦੇ ਆ। ਤੇ ਜਿਹੜੇ ਹੁਣ ਉਹਦੇ ਹਮਾਇਤੀ ਬਣ ਰਹੇ ਨੇ ਨਾ ਦਿਲਜੀਤ ਦੇ, ਕਹਿ ਰਹੇ ਨੇ ਕਿ ਇਹ ਤਾਂ ਸਿੱਖ ਹੈ ਤਾਂ ਇਹਦੇ ਨਾਲ ਇਦਾਂ ਕਰ ਰਹੇ ਆ, ਤਾਂ ਇਹਦੀ ਫਿਲਮ ਦਾ ਵਿਰੋਧ ਹੋ ਰਿਹਾ, ਇਹ ਪੰਜਾਬੀ ਹੈ ਤਾਂ ਕਰਕੇ। ਨਾ, ਪਹਿਲਾਂ ਵਿਰੋਧ ਉਹਦਾ ਤੁਸੀਂ ਕੀਤਾ, ਉਹ ਉਹਨਾਂ ਨੇ ਬਾਅਦ ਚ ਕੀਤਾ। ਜਦੋਂ ਯਾਰ ਉਹਦੇ ਆਪਦੇ ਹੀ ਨਹੀਂ ਉਹਦੇ ਨਾਲ ਖੜੇ ਤਾਂ ਫਿਰ ਬਗਾਨਿਆਂ ਤੋਂ ਕਾਹਦੀ ਆਸ ਰੱਖੀਏ? ਜਦੋਂ ਆਪਣੇ ਹੀ ਸਭ ਤੋਂ ਪਹਿਲਾਂ ਗੱਦਾਰ ਬਣਾ ਦਿੰਦੇ ਆ। ਗੱਦਾਰ ਕਹਿਣ ਵਾਲੇ ਸਭ ਤੋਂ ਪਹਿਲੇ ਹੋਰ ਸਟੇਟ ਦੇ ਕਿਸੇ ਦੇ ਲੋਕ ਨਹੀਂ ਹੁੰਦੇ, ਪੰਜਾਬ ਦੇ ਹੁੰਦੇ ਆ। ਪੰਜਾਬੀ ਕਲਾਕਾਰ ਨੂੰ ਅਗਰ ਕੋਈ ਗੱਦਾਰ ਸਭ ਤੋਂ ਪਹਿਲਾਂ ਕਹਿੰਦਾ ਤਾਂ ਉਹ ਪੰਜਾਬ ਦੇ ਆਪਣੇ ਲੋਕ ਨੇ।